ਮੋਗਾ ਤੋਂ ਐਮ.ਐਲ.ਏ ਅਮਨਦੀਪ ਕੌਰ ਅਰੋੜਾ ਤੇ ਨੋਟਿਸ ਜਾਰੀ ਹੋਣ ਤੋਂ ਬਾਅਦ ਹੁਣ ਸ਼ਿਕਾਇਤ ਕਰਤਾ ਜਿਨ੍ਹਾਂ ਦੇ ਨਾਮ ਉਸ ਨੋਟਿਸ ਦੇ ਵਿੱਚ ਲਿਖੇ ਹੋਏ ਸੀਗੇ ਤਾਂ ਉਹ মিডিਆ ਮੂਰੇ ਆ ਕੇ ਖੁੱਲ ਕੇ ਬੋਲੇ ਨੇ ਉਹਨਾਂ ਨੇ ਇਸ ਨਾਮ ਲਿਖੇ ਦਾ ਖੰਡਨ ਵੀ ਕੀਤਾ ਔਰ ਜਿਸ ਦੇ ਵੱਲੋਂ ਇਹ ਲਿਖਾਏ ਗਏ ਨੇ ਹਰਸ਼ ਜਿਸ ਦਾ ਨਾਮ ਹੈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਨੂੰ ਨਹੀਂ ਜਾਣਦੇ ਹੈ ਕਿ ਤੇ ਸਾਨੂੰ ਵੀ ਨਹੀਂ ਪਤਾ ਕਿ ਕਿਸ ਨੇ ਇਸ ਤਰ੍ਹਾਂ ਸਾਡਾ ਨਾਮ ਲਿਖਾਇਆ ਤਾਂ ਨਵਦੀਪ ਪਟਵਾਰੀ ਵੀ ਜਿਹੜਾ মিডিਆ ਮੂਰੇ ਆਇਆ 25 ਲੱਖ ਰੁਪਏ ਦੇ ਕਪੜੇ ਵਾਲੀ ਗੱਲ ਦੇ ਵਿੱਚ ਵੀ ਉਸ ਦੇ ਵੱਲੋਂ ਜਵਾਬ ਦਿੱਤਾ ਗਿਆ ਤਾਂ ਇਸ ਤੋਂ ਇਲਾਵਾ ਤਹਿਸੀਲਦਾਰ ਦੇ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਆਪਣਾ ਪ੍ਰतिकਰਮ ਦਿੱਤਾ ਗਿਆ ਤਹਿਸੀਲਾਰ ਨੇ ਕਿਹਾ ਕਿ ਸਾਡੇ ਇੱਥੇ ਬਿਲਕੁਲ ਵੀ ਕੁਝ ਵੀ ਗਲਤ ਨਹੀਂ ਹੋ ਰਿਹਾ ਨਾ ਹੀ ਕੋਈ ਰਿਸ਼ਵਤ ਲਈ ਜਾ ਰਹੀ ਹੈ ਸਭ ਕੁਝ ਪਾਰਦਰਸ਼ੀ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਜੀ ਪਾਸੇ ਗੁਰਚਰਨ ਸਿੰਘ ਸੰਘਾ ਜਨਰਲ ਸਕੱਤਰ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਸੋ ਇਹ ਸਾਰੇ ਮਾਮਲੇ ਨੂੰ ਲੈ ਕੇ ਇਹਨਾਂ ਦੇ ਵੱਖ-ਵੱਖਰੇ ਬਿਆਨ ਨੇ ਕੀ ਕਹਿਣਾ ਆਓ ਸੁਣਦੇ ਹਾਂ ਗੁਰਚੰਦ ਸਿੰਘ ਸੰਘਾ ਜੀ ਗੁਰਚੰਦ ਸਿੰਘ ਜੀ ਇੱਕ ਮੁੱਗੇ ਦੀ ਐਮਐਲਏ ਦੇ ਉੱਤੇ ਰੌਲਾ ਚੱਲ ਮਸਲਾ ਚੱਲ ਰਿਹਾ ਹੈ ਕੱਪੜੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਉਹਦੇ ਸਬੰਧ ਵਿੱਚ ਤੁਹਾਡਾ ਵੀ ਨਾਮ ਹੈ ਮੇਰਾ ਉਹਦੇ ਵਿੱਚ ਕੋਈ ਨਾਮ ਨਹੀਂ ਜੀ ਉਹਦੇ ਵਿੱਚ ਫ੍ਰੀडम फाइਟਰ ਐਸੋਸੀਏਸ਼ਨ ਦਾ ਨਾਮ ਹੈ ਫ੍ਰੀडम फाइਟਰ ਭਵਨ ਦਾ ਨਾਮ ਹੈ ਜੀ ਠੀਕ ਹੈ ਜੀ ਪਰ ਸਾਡੇ ਨਾਲ ਤੇ ਐਮਐਲਏ ਦਾ ਕੋਈ ਰੋਲਾ ਨਹੀਂ ਨਾ ਸਾਡਾ ਕਿਸੇ ਹੋਰ ਬੰਦੇ ਨਾਲ ਰੌਲਾ ਹੈ ਇਹ ਤਾਂ ਕੋਈ ਐਂ ਲੱਗਦਾ ਵੀ ਜਿਵੇਂ ਕਿ ਇਹ ਇਲੈਕਸ਼ਨ ਜਿਹੜੀ ਆ ਗਈ ਹੈ ਤੇ ਆਪਸ ਵਿੱਚ ਇੱਕ ਦੂਜੇ ਨਾਲ ਮਿਹਣੂ ਮਿਹਣੀ ਹੁੰਦੇ ਆ ਉਹਦੇ ਵਿੱਚ ਮੇਰਾ ਵੀ ਨਾਮ ਆ ਲੇਤਾ ਉਹ ਇਥੋਂ ਦੇ ਭਵਨ ਦਾ ਪਰ ਅਸਾਂ ਸਾਡਾ ਉਹਦੇ ਨਾਲ ਐਮਐਲਏ ਨਾਲ ਕੋਈ ਤਾਲਕ ਨਹੀਂ ਉਹ ਤਾਂ ਇੱਕ ਹਫ਼ਤਾ ਪਹਿਲਾਂ ਸਾਨੂੰ 2 ਲੱਖ ਰੁਪਈਆ ਉਹਨੇ ਫ੍ਰੀडम ਫਾਈਟਰ ਐਸੋਸੀਏਸ਼ਨ ਨੂੰ ਇਸ ਭਵਨ ਦੀ ਮਰਮਤ ਵਾਸਤੇ ਲਿਆ ਕੇ ਦਿੱਤਾ ਠੀਕ ਹੈ ਜੀ ਤੇ ਜਿਹੜਾ ਬੰਦਾ ਜਿਹਦਾ ਬੰਦੇ ਨੇ ਉਥੇ ਲੋਕਪਾਲ ਦੇ ਵਿੱਚ ਕੀਤਾ ਜਿਹਨੂੰ ਹਰਸ਼ ਕਹਿੰਦੇ ਆ ਅਸੀਂ ਤਾਂ ਨਾਂ ਉਹਨੂੰ ਜਾਣਦੇ ਆ ਨਾਂ ਦੇ ਕਦੇ ਅਸੀਂ ਉਹਦਾ ਨਾਂ ਹੀ ਸੁਣਿਆ ਅੱਜ ਤੱਕ ਸਾਨੂੰ ਨਹੀਂ ਪਤਾ ਕਿ ਉਹ ਬੰਦਾ ਕੌਣ ਹੈ ਤੇ ਉਹਨੇ ਇਹਦੇ ਉੱਤੇ ਕੀ ਕੀਤਾ ਜੇਕਰ ਸਾਨੂੰ ਐਮਐਲਏ ਜਾਂ ਕੋਈ ਲੋਕਪਾਲ ਕਿਸੇ ਅਦਾਲਤ 'ਚ ਖੜਾ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਅਸੀਂ ਸੌਫੀਜ ਦੇਵਾਂਗੇ ਅਸੀਂ ਆਪਦਾ ਪੱਖ ਰੱਖਾਂਗੇ ਕਿ ਸਾਡਾ ਇਹਦੇ ਨਾਲ ਕੀ ਤਾਲਕ ਹੈ ਠੀਕ ਹੈ ਜੀ ਐਮਐਲਏ ਦਾ ਸਾਡੇ ਨਾਲ ਕੋਈ ਤਾਲਕ ਨਹੀਂਗਾ ਨਾ ਐਮਐਲਏ ਦਾ ਸਾਡੇ ਨਾਲ ਕੋਈ ਇਸ ਤਰ੍ਹਾਂ ਦਾ ਡਿਸਪਿਊਟ ਹੈ ਇਹ ਜਿਹੜੀ ਜਗ੍ਹਾ ਹੈਗੀ ਤੁਹਾਡੇ ਕੋਲ ਹੀ ਹੈ ਸੋ ਇਹ ਜਗ੍ਹਾ ਫ੍ਰੀडम ਫੈਕਟਰੀ ਦੀ ਜਗ੍ਹਾ ਜਿਹੜੀ ਹੈਗੀ ਹੈ ਤੁਹਾਡੇ ਕੋਲ ਕਬਜ਼ਾ ਸਾਡੇ ਕੋਲ ਕਬਜ਼ਾ ਦੀਆਂ ਚਾਬੀਆਂ ਮੇਰੇ ਕੋਲ ਮੈਂ ਹੀ ਖੋਲ ਕੇ ਤੁਹਾਨੂੰ ਅੰਦਰ ਲੈ ਕੇ ਆਇਆ ਤੇ ਮੈਂ ਹੀ ਇੱਥੋਂ ਹੁਣੇ ਮੈਨੇਜਰ ਮੇਰਾ ਗੋਪਾਲ ਤੁਹਾਡੇ ਤੇ ਅਲੀਗੇਸ਼ਨ ਲੱਗੇ ਨੇ ਕਿ ਕ੍ਰਪਸ਼ਨ ਹੋ ਰਹੀ ਹੈ ਤੁਹਾਡੇ ਅਪਾਰਟਮੈਂਟ ਦੇ ਵਿੱਚ ਕੀ ਕਹਿਣਾ ਇਸ ਤਰ੍ਹਾਂ ਦੇ ਇੱਥੇ ਕੋਈ ਕ੍ਰਪਸ਼ਨ ਨਹੀਂ ਚੱਲਦੀ ਮਾਨਯੋਗ ਜੀ ਸਾਹਿਬ ਪ੍ਰਬੰਧਕੀ ਆਬਿਨਗਰਾਨੀ ਰੱਖਦੇ ਹੈ ਜੀ ਸਾਹਿਬ ਬਿਸ਼ਟੋਬਿਨਗਰਾਨੀ ਅਗਲੀ ਸਰਕਾਰ ਵੀ ਇਸਤੇ ਬਹੁਤ ਯਾਨੀ ਕਿ ਰਹੀ ਆ ਕੀ ਕੈਂਪ ਅਭੀ ਪ੍ਰੈਸ਼ਰ ਮੈਂ ਸੋਚਦਾ ਹਾਂ ਕਿ ਸਰਕਾਰ ਵੀ ਇਸ ਤੇ ਬਹੁਤ ਜਿਆਦਾ ਧਿਆਨ ਆਏਗਾ ਜੇ ਕੋਈ ਇਸ ਤਰ੍ਹਾਂ ਦੀ ਡਿਮਾਂਡ ਕਰੇ ਤਾਂ ਸਾਨੂੰ ਦੋਸਤੋ ਸਾਡਾ ਧਿਆਨ ਦਿਓ ਕੁਝ ਆਮ ਲੋਕਾਂ ਦੀ ਚਰਚਾ ਬਣੀ ਹੋਈ ਹੈ ਤੁਹਾਡੇ ਗੈਂਸ ਕੋਈ ਕੰਪਲੇਂਟ ਵੀ ਕੀਤੀ ਹੋਈ ਹੈ ਜੀ ਕਿਸੇ ਸਾਨੂੰ ਪਤਾ ਲੱਗਿਆ ਕੰਪਲੇਂਟ ਕੀਤੀ ਉਹਨੇ ਉਹਦਾ ਸੀ ਆਪਦਾ ਕਾਨੂੰਨੀ ਪੱਖ ਉੱਥੇ ਜਿੱਥੇ ਵੀ ਸਾਨੂੰ ਬੁਲਾਇਆ ਗਿਆ ਸੀ ਆਪਦਾ ਕਾਨੂੰਨੀ ਪੱਖ ਰੱਖਾਂਗੇ ਉੱਥੇ ਕਿਉਂਕਿ ਉਹ ਜਿਹੜਾ ਨਿਜਾਮ ਲਾ ਰਿਹਾ ਉਹ ਬੇਬਨੇ ਅਤੇ ਢੂਠੇ ਹੈਗੇ ਆ ਉਹ ਸਾਨੂੰ ਪਤਾ ਲੱਗਾ ਬਲੈਕ ਮੀਨਿੰਗ ਬੰਦਾ ਹੈਗਾ ਪ੍ਰਾਪਰਟੀ ਦਾ ਕੰਮ ਕਰਦਾ ਇਸ ਤਰ੍ਹਾਂ ਦੇ ਗਲਤ ਕੰਮ ਸਾਡੇ ਕੋਲੋਂ ਪ੍ਰੈਸ਼ਰ ਪਾ ਕੇ ਕਿਸੇ ਕਿਸ ਤਰ੍ਹਾਂ ਕਰਕੇ ਕਰਵਾਉਣਾ ਚਾਹੁੰਦਾ ਜਿਹੜਾ ਕਿ ਅਸੀਂ ਨਹੀਂ ਕਰਦੇ ਕੀ ਨਾਮ ਕੀ ਉਹ ਮੰਤਰੀ ਜਿਹਨੇ ਕੰਮ ਕੀਤਾ ਨਾ ਸਾਨੂੰ ਪਤਾ ਹਰ ਸਾਫ ਚ ਕਹਿੰਦੇ ਆ ਪੂਰਾ ਜਾਣਕਾਰੀ ਨਹੀਂ ਵੀ ਕੀ ਨਾ ਅਸਥਿਤ ਕਰਕੇ ਕਹਿੰਦੇ ਜਾਣਿਆ ਜਾਂਦਾ ਉਹਨੂੰ ਪਹਿਲਾਂ ਵੀ ਡਿਪਾਰਟਮੈਂਟ ਤੇ ਆਇਆ ਨਹੀਂ ਕਈ ਪਹਿਲਾਂ ਫੋਨ ਫੋਨ ਮੇਰੇ ਕੋਈ ਨੰਬਰ ਤੋਂ ਉਹਦਾ ਹੈ ਨਹੀਂ ਕਾ ਫੋਨ ਕਰਦਾ ਰਿਹਾ ਬਿਜਾਰ ਦਿਸਤੀ ਕਰ ਦਵਾ ਕੰਮ ਕਰ ਦੋ ਯਾਨੀ ਕਿ ਪ੍ਰੈਸ਼ਰ ਪਾਉਂਦਾ ਰਿਹਾ ਕਿਹਦਾ ਪ੍ਰੈਸ਼ਰ ਪਾਉਂਦਾ ਲਿਖੋ ਕਹਿੰਦਾ ਮੈਂ ਬਟਾ ਨਿਸ਼ਤਾ ਬੋਲਦਾ ਹੋਂਤੋ ਜੀ ਸਾਰਾ ਪਾਰਦਰਸ਼ੀ ਹੈ ਫਿਰ ਕਰਪਸ਼ਨ ਕਿੱਥੇ ਹੁੰਦੀ ਹੈ ਕਿਤੇ ਨਹੀਂ ਕਰਪਸ਼ਨ ਹੋ ਰਹੀ ਇਸ ਟਾਈਮ ਸਭ ਪਾਰਦਰਸ਼ੀ ਕੰਮ ਆ ਕੋਈ ਉਹ ਜਿਹੜੇ ਬਲੈਕ ਮੈਨ ਬੰਦੇ ਉਹ ਹੀ ਸ਼ਿਕਾਇਤਾਂ ਕਰਦੇ ਆ ਹੋਰ ਕੋਈ ਬੰਦਾ ਇੱਥੇ ਸ਼ਿਕਾਇਤ ਨਹੀਂ ਕਰਦਾ ਬਲੈਕ ਮੈਨ ਬੰਦੇ ਆ ਜਿਹੜੇ ਗਲਤ ਕੰਮ ਕਰਾਉਣਾ ਚਾਹੁੰਦੇ ਆ ਉਹ ਹੀ ਸ਼ਿਕਾਇਤਾਂ ਕਰਦੇ ਜੀ ਤੁਹਾਡੇ ਖਿਲਾਫ ਉਹਨਾਂ ਨੇ ਇਲਜ਼ਾਮ ਲਗਾਇਆ ਅਸੀਂ ਆਪ ਤੇ ਜੋ ਕਾਨੂੰਨੀ ਕਰਪੰਦੀ ਉਹ ਜ਼ਰੂਰ ਕਰਾਵਾਂਗੇ ਉਸਰ ਇਸ ਤਰ੍ਹਾਂ ਹੈਗਾ ਵੀ ਮੈਂ ਸੰਮਨ ਜਿਹੜੇ ਅੱਜ ਹੀ ਦੇਖੇ ਸੀਗੇ ਜਦੋਂ ਮੈਂ ਆਪਦਾ ਨਾਮ ਦੇਖਿਆ ਉਹ ਚ ਮੈਂ ਹੈਰਾਨ ਸੀਗਾ ਕੀ ਨਾਮ ਕੀ ਤੁਹਾਡਾ ਮੇਰਾ ਨਾਮ ਨਵਦੀਪ ਸਿੰਘ ਮੈਂ ਹਲਕਾ ਧਰਮਗ ਤੇ ਜਿਹੜੇ ਐਮਐਲਏ ਆਪਣੇ ਹੈਗੇ ਆ ਅਮਨਦੀਪ ਰੋੜਾ ਇਹ ਹੈ ਕਿ ਮੋਗੇ ਦੇ ਇਹਨਾਂ ਦਾ ਹਲਕਾ ਹੋਰ ਆ ਮੈਂ ਲੱਗਾ ਇਹਨਾਂ ਦਾ ਹੋਰ ਹਲਕੇ ਚ ਲੱਗਾ ਆ ਤੇ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਮੇਰਾ ਨਾਮ ਇੱਧਰ ਕਿਉਂ ਜੋੜਿਆ ਕਿਹੜੀ ਗੱਲੋਂ ਜੋੜਿਆ ਇਹ ਸਮਝੋ ਬਾਹਰੀ ਹੈਗਾ ਜੀ ਹਰਸ਼ ਨੂੰ ਜਾਣਦੇ ਜਿਹਨੇ ਕੰਪਲੇਂਟ ਕੀਤੀ ਜਿਹਨੇ ਵੱਲੋਂ ਆ ਨਾ ਤਾਂ ਮੈਂ ਹਰਸ਼ ਨੂੰ ਜਾਣਦਾ ਕਿ ਮੈਂ ਨਾ ਹੀ ਪਹਿਲੀ ਵਾਰ ਸੁਣਿਆ ਵੀ ਹਰਸ਼ ਹੈ ਕੌਣ ਇਹ ਜਿਹੜੇ ਦੋਸ਼ ਲੱਗ ਰਹੇ ਆ ਐਮਐਲਏ ਤੇ ਕੀ ਲੱਗਦਾ ਉਸ ਗੱਲ ਤਾਂ ਸਹੀ ਹੈ ਦੋਸ਼ ਤਾਂ ਲੱਗਣ ਜ਼ਿੰਮੇਵਾਨ ਕੇ ਚੱਲੋ ਵੀ ਉਹਨਾਂ ਨੂੰ ਜਾਣਦਾ ਵਾਂ ਜਾਂ ਵੀ ਮੈਨੂੰ ਕਦੇ ਬੁਲਾਇਆ ਹੋਵੇ ਬਸ ਇੰਨਾ ਮੈਨੂੰ ਪਤਾ ਹੈਗਾ ਕਿ ਸਾਡੇ ਏਰੀਏ ਤੇ ਮੋਗੇ ਹਲਕੇ ਦੇ ਐਮਐਲਏ ਸਾਹਿਬ ਹੈਗੇ ਆ ਪਰ ਉਹਨਾਂ ਨੇ ਨਾ ਤਾਂ ਉਹਨਾਂ ਨੂੰ ਮੈਂ ਅਜੇ ਤੱਕ ਮਿਲਿਆ ਕਦੇ ਤੇ ਨਾ ਮੈਂ ਉਹਨਾਂ ਨੂੰ ਮੈਂ ਅਜੇ ਤੱਕ ਮੈਂ ਕਿਸੇ ਕੰਮ ਲਈ ਵੀ ਪੁੱਛਿਆ ਤੀਏ ਕਿ ਕਿਸੇ ਹੋਰ ਕੰਮ ਲਈ ਬੁਲਾਇਆ ਹੋਵੇ ਨਹੀਂ ਉਹਨਾਂ ਨੇ ਮਨ ਕੇ ਅਜੇ ਤੱਕ ਕਿਸੇ ਹੋਰ ਕੰਮ ਲਈ ਬੁਲਾਇਆ ਮੈਨੂੰ ਕਦੇ ਉਹਨਾਂ ਨੇ ਮੋਗਾ ਤੋਂ ਹਰਪਾਲ ਸਿੰਘ ਸਹਾਰਨ ਦੀ ਰਿਪੋਰਟ